ਬਰਾੜਾ ਕਿਵੇਂ ਖੜ ਗਿਆ ਇੱਥੇ ਹੁਣ?
ਖੜ ਨਹੀਂ ਗਿਆ। ਆਹ ਦੇਖੋ ਬਈ, ਇੱਕ ਸਮਝਦਾਰ ਕਿਸਾਨ ਦਿਖਾਉਣਾ ਤੁਹਾਨੂੰ। ਆਹ ਮਾਰ ਦਿਓ ਬਈ, 5-6 ਕਿੱਲੇ ਲੰਮਾ ਲੱਗਿਆ ਸਫੈਦਾ ਕਲੋਨ। ਆਜੋ ਕਲੋਨ ਦਾ ਤੁਹਾਨੂੰ ਵਿਖਾਉਣੇ ਆ ਆਪਾਂ ਕੀ ਫੰਕਸ਼ਨ ਹੁੰਦੇ ਆ। ਇੱਕ ਤਾਂ ਇਹ ਦੇਖੋ ਸਿੱਧਾ ਹੀ ਜਾਂਦਾ, ਠੀਕ ਹੈ। ਇੱਕ ਆ ਜਿਹੜੀਆਂ ਡਾਹਣੀਆਂ, ਇਹ ਤੁਸੀਂ ਐ ਛਾਂਗਣੀਆਂ ਨਹੀਂ, ਤੋੜਨੀਆਂ ਨਹੀਂ ਆ, ਇਹਨੇ ਆਪ ਹੀ ਝਾੜਨਾ, ਠੀਕ ਹੈ। ਤੇ ਇੱਕ ਆ ਨਾਲ ਫਸਲ ਲੱਗੀ ਹੈ, ਇਹ ਤੁਸੀਂ ਝੋਨਾ ਪੱਕਣ ਤਾਈਂ ਦੇਖ ਲਓ ਜੇ, ਠੀਕ ਹੈ।
ਠੀਕ ਹੈ।
ਫਸਲ ਉਨੀ ਹੋਊਗੀ, ਕਿਉਂਕਿ ਇਹਨੇ ਜਦੋਂ ਹਾਈਟ ਤੇ ਜਾ ਵੜਨਾ, ਸਾਰੀਆਂ ਡਾਹਣੀਆਂ ਸੁੱਟ ਦੇਣੀਆਂ, ਇਕੱਲਾ ਮੁੱਢ ਰਹਿ ਜਾਣਾ। ਇਹ ਵਹਿਮ ਦੂਰ ਕਰਤਾ ਆਪਾਂ, ਜਿਹੜੇ ਫਾਰਮਰ ਕਹਿੰਦੇ ਵੀ ਨਾਲ ਫਸਲ ਮਾਰਦੇ ਸੀ। ਫਸਲ ਕਿਹੜਾ ਮਾਰਦਾ ਸੀ? ਉਹ ਦੇਸੀ ਸਫੈਦਾ ਸੀ। ਆਪਾਂ ਉਹ ਤੇ ਵੀ ਵੀਡੀਓ ਬਣਾਵਾਂਗੇ, ਕਿਉਂਕਿ ਉਹਦੇ ਤਣੇ ਬਹੁਤ ਵੱਡੇ ਹੁੰਦੇ ਆ, ਜੜ ਬਹੁਤ, ਮੰਨ ਲਓ 5-10 ਫੁੱਟ ਤੇ ਜਾ ਵੜਦੀ ਆ। ਉਹ ਪਾਣੀ ਸੋਖਦਾ ਜਿਹੜਾ ਤਾਂਹ ਵਾਲਾ ਹੈਗਾ, ਧਰਤੀ ਵਾਲਾ ਉਹ ਵੀ ਨਹੀਂ ਖਿੱਚਦਾ, ਪਰ ਇਹਦਾ ਜਾਲਾ ਹੁੰਦਾ। ਤੇ ਆਹ ਦੇਖੋ, ਇੱਕ ਜਿਹੜਾ ਇਹਨੇ ਬਾਈ ਨੇ ਜਿਹੜੀ ਬਾਉਂਡਰੀ ਲਾਈ ਹੈ, ਓਨੀ ਇਹ ਕਿੱਲੇ ਚੋਂ ਆਮਦਨ ਨਹੀਂ ਝੋਨੇ ਕਣਕ ਚੋਂ ਹੋਣੀ। 5 ਸਾਲਾਂ ਦੀ ਇਹਦੀ ਜੋੜਾਂਗੇ ਆਪਾਂ। ਤੇ ਇਹ ਲਾਇਆ ਇਹਨੇ 4-4, 4.5-4 ਫੁੱਟ ਤੇ ਲੱਗਿਆ। ਤੇ ਕਲੋਨ ਸਫੈਦਾ ਇਹ ਦੇਖੋ ਸਾਰਾ ਇੱਕ ਸਾਰ ਹੈ ਤੇ ਕੋਈ ਆਸੇ-ਪਾਸੇ ਡਾਹਣਾ ਹੈ ਨਹੀਂਗਾ। ਆਪੇ ਨੇ ਡਾਹਣੀਆਂ ਝਾੜੀ ਜਾਣੀਆਂ, ਫਸਲ ਵੀ ਥੱਲੇ ਹੋਊਗੀ, ਨਾ ਕੋਈ ਤੁਹਾਡਾ ਜਿਹੜਾ ਹਲ ਹੈਗਾ, ਹਲ ਟੁੱਟ ਜੂਗਾ। ਜਿਵੇਂ ਇਹਦੇ ਨਾ ਸਾਰਾ ਸਨੇਹ ਜਾਲਾ ਹੁੰਦਾ।
ਠੀਕ ਹੈ ਬਾਈ।
ਮੇਨ ਕੋਈ ਜੜ ਨਹੀਂ ਹੁੰਦੀ ਬਈ ਲੰਮੀ ਕੋਈ ਤੁਹਾਡਾ ਅੱਗੇ ਹਲ ਟੁੱਟ ਜਾਂਦੀ, ਅਗਲਾ ਕਹਿੰਦਾ ਯਾਰ ਛੱਡ ਪਰਾਂ। ਪਟਾਉਣ ਤੋਂ ਬਾਅਦ ਵੀ 5-5, 10-10 ਸਾਲ ਉਹ ਜੜਾਂ ਨਹੀਂ ਜਾਂਦੀਆਂ ਸੀਗੀਆਂ।
ਨਹੀਂ ਜਾਂਦੀਆਂ।
ਇਹਦਾ ਜਿੱਦਣ ਪਟਾਤਾ, ਇਹਦੇ ਨਾਲ ਹੀ ਇਹਦੀ ਜੜ ਆ ਜਾਣੀ ਹੈ। ਠੀਕ ਹੈ, ਇਹ ਸਾਰੇ ਭਰਾ ਲਾਓ, ਤੁਹਾਨੂੰ ਵਾਹਣ ਰੋਕਣ ਦੀ ਲੋੜ ਨਹੀਂ, ਇਕੱਲਾ ਤੁਸੀਂ ਬਾਉਂਡਰੀ ਤੇ ਹੀ ਲਾ ਦਿਓ।
ਠੀਕ।
ਆਹ ਹੁਣ ਇੱਕ ਪਾਸੇ ਸੜਕ ਸੀ, ਇਹ ਸਮਝਦਾਰ ਹੈ ਤੇ ਇੱਧਰ ਆਪਦੀ ਫਸਲ ਹੈ ਤੇ ਐਸ ਲੋਟ ਲਾਇਆ, ਧੁੱਪ ਛਾਂ ਪੈਂਦੀ ਹੈ ਜਿਹੜੀ, ਪੂਰਬ ਆਪਣੇ ਚੜ੍ਹਦੇ ਸ਼ਬਦੇ ਲਾਇਆ ਇਹ ਤੇ ਬਹੁਤ ਵਧੀਆ ਆਮਦਨ ਲਾਊਗੀ। ਠੀਕ ਹੈ ਜੀ, ਤੁਸੀਂ ਵੱਧ ਤੋਂ ਵੱਧ ਆਪਦਾ ਬਾਉਂਡਰੀਆਂ ਤੇ ਕਲੋਨ ਸਫੈਦਾ ਲਾਓ ਤੇ ਆਪਣੀ ਭਲਾਂਗਣੇ ਨਰਸਰੀ ਤੋਂ ਮਿਲ ਜੂਗਾ।